ਹਾਂਜੀ ਸਰ, ਅੱਜ ਜਿਹੜਾ ਨਾਕਾ ਲਗਾਇਆ, ਕਿਸ ਸੰਬੰਧ ਵਿੱਚ ਲਗਾਇਆ ਗਿਆ ਜੀ?
ਇਹ ਸਾਡੇ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਪੂਰੀ ਰੇਂਜ ਦੇ ਵਿੱਚ ਰੈੱਡ ਅਲਰਟ ਕੀਤਾ ਹੋਇਆ। ਰੈੱਡ ਅਲਰਟ ਕਾਰਨ ਜਿਹੜਾ ਇਹ ਨਾਕਾਬੰਦੀ ਕੀਤੀ ਹੋਈ ਹੈ।
ਕਿੰਨੇ ਹੁਣ ਤੱਕ ਚਲਾਨ ਹੋ ਚੁੱਕੇ ਆ ਜੀ ਤੇ ਕਿਹੜੇ ਕਿਹੜੇ ਵਹੀਕਲ ਚੈੱਕ ਕੀਤੇ ਜਾ ਰਹੇ ਆ?
ਅਸੀਂ ਫੋਰ ਵੀਲਰ ਤੇ ਟੂ ਵੀਲਰ ਚੈੱਕ ਕਰਦੇ ਹਾਂ ਵਿਦਆਊਟ ਨੰਬਰ, ਜਿਹੜੇ ਨੰਬਰ ਪਲੇਟ ਨਹੀਂ ਲਗਾਉਂਦੇ ਜਾਂ ਹੋਰ ਵਿਦਆਊਟ ਡਾਕੂਮੈਂਟਸ, ਉਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਗੱਡੀਆਂ ਦੀ ਤਲਾਸ਼ੀ ਕੀਤੀ ਜਾਂਦੀ ਹੈ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ।
ਕੋਈ ਕਿੰਨੇ ਕੁ ਚਲਾਨ ਹੋ ਗਏ ਹੁਣ ਤੱਕ?
ਹੁਣ ਤੱਕ ਚਾਰ ਹੋਇਆ ਜੀ।
ਤੇ ਕੋਈ ਹਦਾਇਤ ਕਰਨਾ ਚਾਹੁੰਦੇ ਹੋ ਪ੍ਰਸ਼ਾ ਲੋਕਾਂ ਨੂੰ?
ਕੋਈ ਹਦਾਇਤ ਲੋਕਾਂ ਨੂੰ ਇਹੀ ਹੈ, ਜਿਹੜੇ ਟੂ ਵੀਲਰ ਵਾਲੇ ਹੈ, ਇਹ ਨੰਬਰ ਨਹੀਂ ਲਿਖਾਉਂਦੇ ਗੱਡੀਆਂ ਤੇ। ਇਹਨੂੰ ਨੰਬਰ ਲਿਖਾਉਣੇ ਚਾਹੀਦੇ ਹੈ ਤਾਂ ਕਿ ਕੱਲ੍ਹ ਨੂੰ ਅਗਰ ਗੱਡੀ ਨਾਲ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਫਿਰ ਉਹਦਾ ਉਹਨਾਂ ਨੂੰ ਵੀ ਫਾਇਦਾ ਹੈ।
ਜਿਹੜੇ
ਦੂਜਾ ਇਹ ਜਿਹੜਾ ਹੈਲਮਟ ਨਹੀਂ ਪਾਉਂਦੇ, ਫਿਰ
ਜਿਹੜੇ ਸਰ ਮੂੰਹ ਬੰਨ੍ਹ ਕੇ ਚਲਾਉਂਦੇ ਆ, ਉਹਨਾਂ ਨੂੰ ਕੀ ਬੇਨਤੀ ਹੈ ਜੀ?
ਉਹਨਾਂ ਨੂੰ ਵੀ ਇਹੀ ਹੈ ਵੀ ਅਗਰ ਉਹ ਦੁਬਾਰਾ ਇੱਦਾਂ ਸਾਡੇ ਕੋਲ ਨਜ਼ਰ ਆਉਂਦੇ ਆ, ਉਹਨਾਂ ਦੇ ਵੀ ਚਲਾਨ ਕੀਤੇ ਜਾਣਗੇ। ਹੈਲਮਟ ਪਾਓ, ਮੂੰਹ ਕਿਉਂ ਬੰਨ੍ਹਦੇ ਨੇ? ਹੈਲਮਟ ਲੈਣਾ ਚਾਹੀਦਾ ਉਹਨਾਂ ਨੂੰ, ਜਿਹਦੇ ਨਾਲ ਉਹਨਾਂ ਦੀ ਸੇਫਟੀ ਵੀ ਹੈਗੀ ਹੈ।